ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਹੈ ਸਾਡੇ ਇਸ ਚੈਨਲ ਤੇ। ਪੇਸ਼ ਕਰਦੇ ਹਾਂ ਅੱਜ ਦੀ ਕਹਾਣੀ। ਜਿੰਦਰ ਦਾ ਤਲਾਕ ਹੋਣ 'ਚ ਡੇਢ ਕੁ ਮਹੀਨਾ ਬਾਕੀ ਸੀ ਕਿ ਉਹਦੇ ਬਾਪੂ ਨੇ ਉਹਦੇ ਤਲਾਕ ਨਾ ਲੈਣ ਲਈ ਤੇ ਸਹੁਰੇ ਵਾਪਸ ਜਾਣ ਲਈ ਜ਼ੋਰ ਪਾਉਣਾ ਸ਼ੁਰੂ ਕਰ ਦਿੱਤਾ। ਉਸਨੇ ਆਪਣੇ ਬਾਪੂ ਨੂੰ ਬਥੇਰਾ ਕਿਹਾ ਕਿ ਉਹ ਇਹ ਵਿਆਹ ਨਹੀਂ ਨਿਭਾਉਣਾ ਚਾਹੁੰਦੀ। ਉਹਨੇ ਵਿਆਹ ਤੋਂ ਹੀ ਸਾਰੀ ਉਮਰ ਨਾ ਭਰਨ ਵਾਲੇ ਫੱਟ ਖਾਧੇ ਨੇ। ਪਰ ਉਹਦਾ ਬਾਪੂ ਹਮੇਸ਼ਾ ਉਹਨੂੰ, ਤੇਰਾ ਕੰਮ ਨਹੀਂ ਇਹ ਸਭ ਸੋਚਣ ਦਾ, ਕੀ ਚੰਗਾ ਕੀ ਮਾੜਾ, ਮੈਂ ਦੁਨੀਆ ਵੇਖੀ ਆ। ਸ਼ਰੀਕ ਤੇ ਲੋਕ ਜਿਉਣ ਨਹੀਂ ਦੇਣਗੇ ਤੈਨੂੰ ਤਲਾਕਸ਼ੁਦਾ ਨੂੰ, ਮਿਹਣੇ ਦੇਣਗੇ ਸਾਰੀ ਉਮਰ। ਹੁਣ ਮੇਰੇ ਬੁੱਢੇ ਹੱਡਾਂ 'ਚ ਜਾਨ ਹੈ ਨਹੀਂ ਆਸਮਾਂ ਸਹਿਣ ਦੀ, ਕਹਿ ਕੇ ਚੁੱਪ ਕਰਵਾ ਦਿੰਦਾ। ਜਿੰਦਰ ਦਾ ਬਾਪੂ ਆਪ ਬੇਵੱਸ ਹਾਲਾਤਾਂ ਦੀ ਮਾਰ ਝੱਲ ਰਿਹਾ ਸੀ। ਵੈਸੇ ਵੀ ਉਹਨੇ ਕਿਹੜਾ ਉਹਨੂੰ ਸਹੁਰਿਆਂ ਵੱਲੋਂ ਪਰੇਸ਼ਾਨ ਕਰਨ ਦਾ ਸਹੀ ਕਾਰਨ ਬਾਪੂ ਨੂੰ ਦੱਸਿਆ ਸੀ। ਉਸਨੇ ਤਾਂ ਵਿਆਹ ਦੇ ਤਿੰਨ ਸਾਲ ਮਗਰੋਂ ਵੀ ਜਵਾਕ ਨਾ ਹੋਣ ਦਾ ਕਾਰਨ ਹੀ ਕਲੇਸ਼ ਤੇ ਤਲਾਕ ਲੈਣ ਵਾਲੀ ਵਜ੍ਹਾ ਬਾਪੂ ਨੂੰ ਦੱਸੀ ਸੀ। ਇਹੀ ਸੋਚ ਜਿੰਦਰ ਵੀ ਹਮੇਸ਼ਾ ਬੇਵੱਸ ਹੋ ਕੇ ਰੋ ਰੂ ਕੇ ਚੁੱਪ ਕਰ ਜਾਂਦੀ। ਹੋਰ ਕਰ ਵੀ ਕੀ ਸਕਦੀ ਸੀ? ਆਪਣੇ ਦੁੱਖ ਦੱਸੇ ਵੀ ਤਾਂ। ਮਾਂ ਤਾਂ ਪਹਿਲਾਂ ਹੀ ਮਰ ਗਈ ਸੀ। ਭਰਾ ਭਰਜਾਈ ਉੱਦਾਂ ਹੀ ਅੱਡ ਦੂਜੇ ਸ਼ਹਿਰ 'ਚ ਰਹਿੰਦੇ ਸੀ। ਉਹ ਵੀ ਬਾਪੂ ਨੂੰ ਕਦੇ ਦੇਖਣ ਨਹੀਂ ਆਏ, ਸਾਂਭਣਾ ਤਾਂ ਦੂਰ ਦੀ ਗੱਲ ਆ। ਉਹ ਤਾਂ ਜਿਉਂਦੇ ਜੀਅ ਹੀ ਸਾਨੂੰ ਦੋਹਾਂ ਭੈਣਾਂ ਤੇ ਬਾਪੂ ਨੂੰ ਮਰਿਆ ਮੰਨੀ ਬੈਠੇ ਨੇ। ਇੱਕ ਭੈਣ ਮੀਤੋ, ਉਹ ਤਾਂ ਆਪਣੇ ਸਹੁਰੇ ਘਰ ਔਖਾ ਟਾਈਮ ਪਾਸ ਕਰਦੀ ਆ। ਮੀਤੋ ਦੇ ਸਹੁਰੇ ਤਾਂ ਉੱਦਾਂ ਹੀ ਬੜੇ ਖ਼ਰਾਬ ਬੰਦੇ ਆ, ਵਿਚਾਰੀ ਨੂੰ ਸਿਣਕ ਕੇ ਰੱਖਿਆ ਆ। ਉਹਨੂੰ ਤਾਂ ਬਾਪੂ ਨੂੰ ਮਿਲਿਆਂ ਵੀ ਖਾਸਾ ਚਿਰ ਹੋ ਗਿਆ। ਬੱਸ ਉਹ ਆਪਣੇ ਜਵਾਕਾਂ ਆਸਰੇ ਟਾਈਮ ਪਾਸ ਕਰੀ ਜਾਂਦੀ ਐ। ਇਹੀ ਖ਼ਿਆਲਾਂ 'ਚ ਗੁਆਚੀ ਦੀ ਸੁਰਤੀ ਟੁੱਟੀ, ਜਦੋਂ ਉਹਦੇ ਬਾਪੂ ਨੇ ਜਿੰਦਰ ਨੂੰ ਵਾਜ ਮਾਰੀ, "ਬਾਪੂ ਜੀ ਤਾਰ ਆਏ ਬਿੱਲ?" ਇਹ ਕਹਿ ਕੇ ਬਾਪੂ ਕੋਲ ਆਈ, ਪਾਣੀ ਦਾ ਗਲਾਸ ਦਿੱਤਾ ਬਾਪੂ ਨੂੰ। ਬਾਪੂ ਨੂੰ ਜ਼ਿਆਦਾ ਈ ਪਰੇਸ਼ਾਨ ਦੇਖ ਕੇ ਬੋਲੀ, "ਬਾਪੂ ਜੀ, ਕੀ ਗੱਲ, ਕੀ ਹੋਇਆ, ਜ਼ਿਆਦਾ ਈ ਪਰੇਸ਼ਾਨ ਲੱਗਣ ਡਏ ਓ?" ਬਾਪੂ ਨੇ ਇੱਕ ਤੱਕ ਜਿੰਦਰ ਵੱਲ ਤੱਕਿਆ ਤੇ ਪਿਆਰ ਨਾਲ ਉਸ ਦੇ ਸਿਰ 'ਤੇ ਹੱਥ ਫੇਰਿਆ ਤੇ ਬੋਲਿਆ, "ਜਿੰਦਰ, ਤੂੰ ਕਹਿੰਦੀ ਏ ਨਾ ਕਿ ਤੂੰ ਸਹੁਰੇ ਨਹੀਂ ਜਾਣਾ। ਅੱਜ ਤੋਂ ਬਾਅਦ ਮੈਂ ਤੇਰੇ ਸਹੁਰਿਆਂ ਦੇ ਜਾਣ ਬਾਰੇ ਕੋਈ ਗੱਲ ਨਹੀਂ ਕਰਾਂਗਾ। ਤੈਨੂੰ ਕਦੇ ਮਜਬੂਰ ਨਹੀਂ ਕਰਾਂਗਾ ਉਸ ਨਰਕ 'ਚ ਜਾਣ ਲਈ।" ਜਿੰਦਰ ਸੁੰਨ ਹੋਈ ਆਪਣੇ ਬਾਪੂ ਦੀਆਂ ਗੱਲਾਂ ਸੁਣ ਕੇ ਖਲੋਤੀ ਇੱਕਦਮ ਬੈਠ ਗਈ।
ਉਹਦੇ ਮਨ ਵਿੱਚ ਬਾਪੂ ਦੇ ਇੱਕਦਮ ਫੈਸਲਾ ਬਦਲਣ ਦਾ ਕਾਰਨ ਜਾਣਨ ਦੀ ਉਤਸੁਕਤਾ ਸੀ, ਪਰ ਬਾਪੂ ਤੋਂ ਡਰਦੀ ਚੁੱਪਚਾਪ ਖੜ੍ਹੀ ਰਹੀ। ਜਿੰਦਰ ਦਾ ਬਾਪੂ ਉਹਦੀ ਉਤਸੁਕਤਾ ਸਮਝ ਕੇ ਆਪ ਮੁਹਾਰੇ ਬੋਲਿਆ, "ਪੁੱਤ, ਅੱਜ ਜਦੋਂ ਮੈਂ ਬਿੱਲ ਬਿਜਲੀ ਦਾ ਬਿੱਲ ਤਾਰਨ ਗਿਆ ਸੀ ਤਾਂ ਤੇਰੇ ਸਹੁਰਿਆਂ ਦੇ ਪਿੰਡ ਇੱਕ ਬੰਦਾ ਆਇਆ ਸੀ, ਤੇਰੇ ਸਹੁਰਿਆਂ ਦਾ ਦੂਰ ਨੇੜੇ ਦਾ ਰਿਸ਼ਤੇਦਾਰ।" ਜਿੰਦਰ ਨੇ ਵਿੱਚੇ ਗੱਲ ਦੇ ਬਾਪੂ ਨੂੰ ਕਿਹਾ, "ਬਾਪੂ ਜੀ, ਹੁਣ ਕਾਹਦੇ ਸਹੁਰੇ?" "ਆਹੋ ਪੁੱਤ," ਬਾਪੂ ਨੇ ਅੱਗੇ ਗੱਲ ਤੋਰੀ, "ਪੁੱਤ, ਉਹਨਾਂ ਦੇ ਰਿਸ਼ਤੇਦਾਰ ਨੇ ਮੈਨੂੰ ਪਛਾਣ ਲਿਆ ਤੇ ਇੱਜ਼ਤ ਮਾਣ ਨਾਲ ਬੁਲਾਇਆ।" ਕਹਿ ਕੇ ਬਾਪੂ ਚੁੱਪ ਕਰ ਗਿਆ। ਫੇਰ ਬਾਪੂ ਨੇ ਇੱਕ ਹਉਕਾ ਭਰਿਆ ਤੇ ਬੋਲਿਆ, "ਮੈਨੂੰ ਦੱਸਿਆ ਉਹਨੇ ਕਿ ਕਿੱਦਾਂ ਤੇਰੇ ਸਹੁਰਿਆਂ ਤੇਰੇ 'ਤੇ ਜ਼ੁਲਮ ਕੀਤੇ, ਕਿੱਦਾਂ ਜ਼ਬਰਦਸਤੀ ਤੈਨੂੰ ਤੇਰੇ ਦਿਓਰ ਨਾਲ ਸੰਬੰਧ ਬਣਾਉਣ ਲਈ ਮਜਬੂਰ ਕੀਤਾ, ਕਿਉਂਕਿ ਉਹਨਾਂ ਨੂੰ ਘਰ ਦਾ ਵਾਰਸ ਚਾਹੀਦਾ ਸੀ, ਕਿਉਂਕਿ ਤੇਰੇ ਘਰ ਵਾਲੇ 'ਚ ਕਮੀ ਸੀ। ਉਹਦੀਆਂ ਗੱਲਾਂ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਧੀਏ। ਮੈਂ ਤਾਂ ਆਪਣੇ ਆਪ 'ਤੇ ਸ਼ਰਮਸ਼ਾਰ ਹੋਣ ਦਿਆਂ। ਮੈਂ ਕਿਹੋ ਜਿਹਾ ਬਦਨਸੀਬ ਬਾਪ ਆਂ ਕਿ ਮੇਰੀ ਧੀ ਇੰਨਾ ਕੁਛ ਨਰਕ ਸਹਿਣ ਕਰਦੀ ਰਹੀ ਤੇ ਮੈਂ ਉਹਦੇ ਦੁੱਖ ਦਾ ਅੰਦਾਜ਼ਾ ਵੀ ਨਾ ਲਾ ਸਕਿਆ। ਤੂੰ ਵੀ ਕਦੇ ਆਪਣਾ ਦੁੱਖ ਨਹੀਂ ਫੋਲਿਆ। ਮੈਂ ਹਮੇਸ਼ਾ ਤੇਰੇ 'ਤੇ ਉੱਥੇ ਵਾਪਸ ਜਾਣ ਲਈ ਜ਼ੋਰ ਜ਼ੋਰ ਪਾਉਂਦਾ ਰਿਹਾ। ਤੈਨੂੰ ਉਸ ਨਰਕ 'ਚ ਭੇਜਣ ਦਾ ਗੁਨਾਹ ਮੈਂ ਦੁਬਾਰਾ ਕਦੇ ਵੀ ਨਹੀਂ ਕਰੂੰਗਾ ਧੀਏ। ਮੈਨੂੰ ਮਾਫ਼ ਕਰ ਦੇ ਧੀਏ।" ਜਿੰਦਰ ਦੇ ਬਾਪੂ ਦੇ ਬੋਲ ਉਸ ਨੂੰ ਆਪਣੇ ਸਹੁਰਿਆਂ ਵੱਲੋਂ ਦਿੱਤੇ ਕਦੇ ਨਾ ਭਰਨ ਵਾਲੇ ਫੱਟ ਉੱਤੇ ਮੱਲ੍ਹਮ ਦੇ ਵਾਂਗ ਲੱਗ ਰਹੇ ਸੀ। ਉਸ ਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਝਰਨਿਆਂ ਵਾਂਗ ਵਹਿ ਰਹੇ ਸਨ। ਜਿੰਦਰ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਹਦਾ ਬਾਪੂ ਨਹੀਂ, ਉਹਦੀ ਮਾਂ ਉਹਦੇ ਦੁੱਖ ਵੰਡਾ ਰਹੀ ਹੋਵੇ। ਧੰਨਵਾਦ ਜੀ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ, ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ।